ਮੈਂ ਬੇਨਤੀ ਕਰਾਂਗਾ ਪ੍ਰਬੰਧਕ ਕਮੇਟੀ ਨੂੰ, ਸਾਡੇ ਚਹਿਲ ਸਾਹਿਬ ਦਾ ਸਨਮਾਨ ਕਰਨਗੇ। ਅਸੀਂ ਵੀ ਸੁਖਵਿੰਦਰਵੀਰ ਸਿੰਘ ਚਹਿਲ ਜੀ ਲਈ ਜੈਕਾਰਾ ਸ਼ੇਰ ਸਵਾਰੀ ਮਾਂ ਦਾ, ਜੈ ਜੈ ਸ਼੍ਰੀ ਰਾਮ, ਜੈ ਜੈ।
जो सौंपी थी तुझको अमानत हमारी, कहाँ है बता दो अमानत हमारी, नहीं तो मिटा देंगे तेरा निशान, किसमें है टूटा बता तो बता दो कमी आसमां, किसमें है टूटा
ਗਲ ਮੋਤੀਆਂ ਮਾਲਾ ਸਾਜੇ।
ਜ਼ਿਲ੍ਹੇ ਦੇ ਵਿੱਚ ਜਿਸ ਕਿਸੇ ਵੀ ਕਲੱਬ ਨੂੰ ਜਾਂ ਕਿਸੇ ਸੰਸਥਾ ਨੂੰ ਲੋੜ ਪਈ ਕਿਸੇ ਵੀ ਚੀਜ਼ ਦੀ।
ਸ਼੍ਰੀ ਰਾਮ ਜੀ ਦੀ ਰਾਮਲੀਲਾ ਦੇ ਵਿੱਚ ਇਕੱਤਰ ਭੀਖੀ ਨਿਵਾਸੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਦੋਸਤ, ਬਜ਼ੁਰਗ, ਸਾਰੇ ਜੋ ਵੀ ਇੱਥੇ ਮੌਜੂਦ ਨੇ ਅੱਜ, ਮੈਂ ਸਭ ਨੂੰ ਆਪਣੇ ਵੱਲੋਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਧੰਨਵਾਦ, ਤੁਸੀਂ ਸਾਰੇ ਆਏ ਤੇ ਮੈਂ ਖਾਸ ਤੌਰ ਤੇ ਸ਼ੁਕਰਗੁਜ਼ਾਰ ਹਾਂ, thank ਧੰਨਵਾਦ ਕਰਦਾ ਸਾਡੇ ਬ੍ਰਾਹਮਣ ਸਭਾ ਦਾ ਤੇ ਰਾਮਲੀਲਾ ਜਿਹੜਾ ਕਲੱਬ ਬਣਿਆ ਹੋਇਆ ਭੀਖੀ ਦਾ, ਇਹਨਾਂ ਸਾਰੇ ਸਾਥੀਆਂ ਦਾ, ਨਿੰਦੀ ਹੋਰਿਆਂ ਦਾ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਤੁਹਾਡੇ ਸਾਰੀ ਸੰਗਤ ਦੇ ਮੈਂ ਦਰਸ਼ਨ ਕੀਤੇ। ਆਪਾਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜਾ ਸਾਡਾ ਹਿੰਦੁਸਤਾਨ ਦਾ ਜਾਂ ਸਾਡੇ ਭਾਰਤ ਦਾ ਜਾਂ ਸਾਡਾ ਇਹ ਇਤਿਹਾਸ ਆ, ਇਹ ਬਹੁਤ ਮਹਾਨ ਤੇ ਪੁਰਾਤਨ ਆ, ਸਦੀਆਂ ਸਦੀਆਂ ਤੋਂ, ਜੁਗਾਂ ਜੁਗਾਂ ਤੋਂ ਚੱਲਦਾ ਆਇਆਗਾ। ਸ਼੍ਰੀ ਰਾਮ ਜੀ ਦੀ ਜੀਵਨੀ ਨੂੰ ਤੁਸੀਂ ਇੱਥੇ ਵੇਖੋਗੇ ਅੱਜ ਮੈਨੂੰ ਪਤਾ ਚੱਲਿਆ ਕਿ ਅੱਠਵੀਂ ਰਾਤ ਆ, ਅੱਠ ਦਿਨ ਹੋ ਗਏ ਇਸ ਤੋਂ ਪਹਿਲਾਂ ਰਾਮਲੀਲਾ ਚੱਲਦੀ ਨੂੰ। ਸ਼੍ਰੀ ਗੁਰੂ ਸ਼੍ਰੀ ਰਾਮ ਜੀ ਦੀ ਜਿਹੜੀ ਜੀਵਨੀ ਆ, ਉਹ ਮੈਂ ਕਹਿ ਸਕਦਾ ਕਿ ਉਹ ਤੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਜਿਵੇਂ ਮੈਂ ਕਿਹਾ ਸੀ ਮਰਿਆਦਾ ਪੁਰਸ਼ੋਤਮ, ਉਹਨਾਂ ਦਾ ਆਪਣੇ ਪਿਤਾ ਜੀ ਦੇ ਸੰਬੰਧ ਵਿੱਚ, ਪਰਿਵਾਰ ਦੇ ਸੰਬੰਧ ਵਿੱਚ ਉਹਨਾਂ ਦੀ ਜਿਹੜੀ ਮਰਿਆਦਾ ਸੀ, ਜੀਵਨ ਦੀ ਮਰਿਆਦਾ ਸੀ, ਉਹਨਾਂ ਨੇ ਆਪਣਾ ਜੀਵਨ ਕਿਵੇਂ ਕੱਟਿਆ। ਇੱਕ ਰਾਜੇ ਦੇ ਘਰ ਪੈਦਾ ਹੋ ਕੇ ਉਹਨੇ ਕਿਵੇਂ ਉਹਨਾਂ ਨੇ ਵੱਖ-ਵੱਖ ਕਹਿ ਸਕਦੇ ਆਪਾਂ ਬਨਵਾਸ ਕੱਟਿਆ, ਵੱਖ-ਵੱਖ ਜਗ੍ਹਾ ਤੇ ਜਾ ਕੇ ਜੰਗਲ 'ਚ ਔਖਾ ਸਮਾਂ ਕੱਟਿਆ। ਉੱਥੋਂ ਸਾਨੂੰ ਸਿੱਖਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਸਾਡੇ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਹਰ ਇਨਸਾਨ ਦੀ ਜ਼ਿੰਦਗੀ 'ਚ ਮੁਸ਼ਕਲ ਆ, ਪਰ ਪ੍ਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ, ਸ਼੍ਰੀ ਰਾਮ ਜੀ ਦਾ ਓਟ ਆਸਰਾ ਲੈਂਦੇ ਹੋਏ ਸਾਨੂੰ ਹਮੇਸ਼ਾ ਉਹਨਾਂ ਨੂੰ ਸਮਝਣਾ ਚਾਹੀਦਾ ਤੇ ਪੜ੍ਹਨਾ ਚਾਹੀਦਾ। ਅਸੀਂ ਦੁਨਿਆਵੀ ਦੁਨੀਆ ਦੇ ਵਿੱਚ ਆਪਣੇ ਜਿਹੜੇ ਸਾਡੇ ਕਹਿ ਸਕਦੇ ਹਾਂ ਪੀਰ ਪੈਗੰਬਰ ਨੇ, ਗੁਰੂ ਨੇ, ਸਾਡੇ ਰਿਸ਼ੀ ਮੁਨੀ ਨੇ ਜੋ ਵੀ ਲਿਖ ਕੇ ਗ੍ਰੰਥਾਂ ਦੇ ਵਿੱਚ, ਉਸ ਤੋਂ ਦੂਰ ਹੋ ਕੇ ਅਸੀਂ ਇੱਕ ਨਵੇਂ ਕਲਚਰ ਨਾਲ ਜਾਂ ਨਵੇਂ ਕੰਮਾਂ ਦੇ ਨਾਲ ਜੁੜ ਗਏ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਮੈਂ ਸਮਝਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਦੁੱਖ ਤੇ ਹਨੇਰੇ ਨੇ, ਕਿਉਂਕਿ ਜਿਹੜੀ ਉਹਨਾਂ ਦੀ ਸੋਚ ਆ ਉਹ ਕੁਛ ਹੋਰ ਆ, ਅਸੀਂ ਕਿਸੇ ਹੋਰ ਸੋਚ ਤੇ ਚੱਲ ਪਏ। ਸੋ ਜਿਹੜੀ ਇਹ ਆਪਾਂ ਰਾਮਨੌਮੀ, ਆਪਣਾ ਰਾਮਲੀਲਾ ਜਿਹੜੀ ਆਪਾਂ ਵੇਖਦੇ ਆਂਗੇ ਜਾਂ ਇਹ ਕਰਵਾਈ ਜਾਂਦੀ ਹੈ ਰਾਮਲੀਲਾ, ਇਹਦਾ ਕਰਵਾਉਣ ਦਾ ਇੱਕੋ ਹੀ ਮਕਸਦ ਆ ਕਿ ਤੁਹਾਨੂੰ ਜੋੜਿਆ ਜਾਵੇ, ਤੁਹਾਡੇ ਬੱਚਿਆਂ ਨੂੰ ਜੋੜਿਆ ਜਾਵੇ। ਤੁਸੀਂ ਸਾਰੇ ਅੱਜ ਇੱਥੇ ਆਏ ਹੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਅੱਜ ਆਪਾਂ ਇੱਥੋਂ ਕੁਝ ਸਿੱਖ ਕੇ ਜਾਣਾ। ਅੱਜ ਆਪਾਂ ਇਹ ਪ੍ਰਣ ਕਰਨਾ ਕਿ ਅਸੀਂ ਸਮਾਜ ਦੇ ਵਿੱਚ ਚੰਗੇ ਕੰਮਾਂ ਦੇ ਲੇਖੇ ਆਪਣੀ ਜ਼ਿੰਦਗੀ ਲਾਉਣੀ ਆ। ਜੋ ਸਾਡੇ ਸ਼੍ਰੀ ਰਾਮ ਜੀ ਸਾਨੂੰ ਦੱਸ ਗਏ, ਜੋ ਉਹਨਾਂ ਦੀ ਜੀਵਨੀ ਦੇ ਵਿੱਚ ਸਾਨੂੰ ਕੁਝ ਸਿੱਖਣ ਨੂੰ ਮਿਲਦਾ, ਉਹੀ ਅਸੀਂ ਆਪਣੀ ਜ਼ਿੰਦਗੀ 'ਚ ਅਪਣਾਉਣਾ। ਮੈਂ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ।